ਨਹੀਂ, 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 ਕੋਈ ਗੱਲ ਨਹੀਂ।
ਤੁਸੀਂ ਆਹ ਦੇਖੋ ਨਾ ਵੀ ਕੀ ਇਹਦੀ ਕੁਆਲਿਟੀ ਹੈ, ਦੇਖੋ।
ਸਰ, ਸਾਡੇ ਖਿਲਾਫ ਟੁੱਟ ਜਾਣਗੇ।
ਇਹ ਖਿੱਚੋ ਫੋਟੋ। ਬਸ ਇੰਨੀ ਸਫੀਸ਼ੀਐਂਟ ਹੈ, ਕੋਈ
ਸਾਡਾ ਮਤਲਬ ਰਿਪੇਅਰ ਕੀਤਾ, ਨੁਕਸਾਨ ਨਾ ਹੋਵੇ, ਰਿਪੇਅਰ ਕੀਤੀ ਜਾਵੇ।
ਨਾ ਤਾਂ ਮੇਰੀ ਕਦੇ ਪਹਿਲਾਂ ਫੈਕਟਰੀ ਸੀਗੀ, ਨਾ ਹੀ ਕਦੇ ਹੁਣ ਮੇਰੀ ਫੈਕਟਰੀ ਹੈ। ਤੇ ਮੈਂ ਮੇਅਰ ਸਾਹਿਬ ਨੂੰ ਬੇਨਤੀ ਕਰਦਾ ਔਰ ਐਮਐਲਏ ਸਾਹਿਬ ਨੂੰ ਵੀ 4-5 ਸਾਲ ਤੋਂ, 4 ਸਾਲ ਤੁਹਾਡੀ ਸਰਕਾਰ ਹੈ, ਇਨਕੁਆਇਰੀਆਂ ਤੁਸੀਂ ਕਰਾ ਲਈਆਂ, ਹੋਰ ਕਰਾ ਲਓ ਜਿਹਨੇ ਕਰਾਉਣੀਆਂ ਨੇ। ਨਾ ਮੇਰੀ ਟਾਇਲਾਂ ਫੈਕਟਰੀ ਪਹਿਲਾਂ ਸੀ। ਮੈਂ ਇਹ ਵੀ ਦੱਸਦਾ ਵੀ ਜਿਨ੍ਹਾਂ ਦੇ ਪਹਿਲਾਂ ਸੀ ਉਹਨਾਂ ਦੀਆਂ ਅੱਜ ਨੇ, ਇਹਨਾਂ ਨੇ ਕਰਾਈਆਂ ਹੋਣਗੀਆਂ ਜਿਨ੍ਹਾਂ ਦੀ ਹੋਣਗੀਆਂ। ਕਦੇ ਸਾਬਤ ਕਰ ਦਿਓ ਵੀ ਕਦੇ ਮੇਰੀ ਫੈਕਟਰੀ ਸੀਗੀ। ਮੈਂ ਸਾਰੀ ਉਮਰ ਦੇਣਦਾਰ ਰਹੂੰਗਾ, ਮੈਂ ਇਲੈਕਸ਼ਨ ਨਹੀਂ ਲੜਾਂਗਾ। ਅੱਜ ਟਾਇਲਾਂ ਨਹੀਂ ਲੱਗ ਰਹੀਆਂ? ਅੱਜ ਟਾਇਲਾਂ ਦੇ ਕੰਮ ਨਹੀਂ ਹੋ ਰਹੇ? ਜਿਨ੍ਹਾਂ ਨੇ ਇਨਕੁਆਇਰੀ ਕਰਾਉਣਾ ਨਾ, ਆਪੇ ਪਤਾ ਲੱਗ ਜੂ ਉਹਨਾਂ ਨੂੰ। ਯਾਰ ਹੁਣ ਬਈ 4 ਸਾਲ ਹੋ ਗਏ। ਜੇ ਟਾਇਲਾਂ ਦੀ ਫੈਕਟਰੀਆਂ ਸਾਡੀਆਂ ਸੀਗੀਆਂ, ਲੋਕਾਂ ਦੀਆਂ ਸੀ, ਤਾਂ ਉਹ ਕਿੱਥੇ ਗਈਆਂ? ਟਾਇਲਾਂ ਅੱਜ ਕਿੱਥੋਂ ਆ ਰਹੀਆਂ ਇਹਨਾਂ ਨੂੰ? ਉਹ ਉਹੀ ਬੰਦੇ ਸੀ। ਹਾਂ, ਤੇ 3.5 ਸਾਲ ਹੋ ਗਏ, ਇਨਕੁਆਇਰੀ ਕਰਾ ਲਈ ਇਹਨਾਂ ਨੇ ਸਾਰੀ।
ਇਹ ਸੜਕ ਦੁਬਾਰਾ ਉਹ PWD ਦੀ ਸੜਕ ਹੈ, ਮੇਰੇ ਸਾਹਮਣੇ ਦੱਸਿਆ ਹੀ ਹੈ। ਜਿਹੜੀ ਕਾਰਪੋਰੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਹੈ, ਇਸ ਟਾਈਮ 40 ਕਰੋੜ ਦਾ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ ਹੈ ਔਰ ਬੜੀ ਸਪੀਡ ਦੇ ਨਾਲ ਕਾਰਪੋਰੇਸ਼ਨ ਆਪਣਾ ਤਰੀਕੇ ਨਾਲ ਕੰਮ ਕਰਾ ਰਹੀ ਹੈ ਔਰ ਸਾਡੀ ਕੋਸ਼ਿਸ਼ ਹੈ ਵੀ ਟਾਇਲਾਂ ਦੇ ਕੰਮ ਐਤਕੀਂ ਨਹੀਂ ਹੋਣਗੇ। ਜਿਹੜੇ ਕੁਝ ਏਰੀਏ ਹੈਗੇ, ਜਿਹੜੇ ਮੇਰੇ ਤੋਂ ਵੀ ਪਹਿਲਾਂ ਦੇ ਪਾਸ ਹੋਏ ਹੋਏ ਹੈ, ਉਹ ਥੋੜ੍ਹੀ ਜਿਹੀ ਮਜਬੂਰੀ ਸੀ। ਵੈਸੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਮੇਰੇ ਖਿਆਲ ਦੋ ਕੁ ਫੈਕਟਰੀਆਂ ਤਾਂ ਉਹਨਾਂ ਦੀ ਬੰਦ ਵੀ ਹੋ ਗਈਆਂ।
ਹਾਂਜੀ, ਹਾਂਜੀ।
ਦੋ ਟਾਇਲਾਂ ਦੀਆਂ ਫੈਕਟਰੀਆਂ ਬੰਦ ਹੋ ਗਈਆਂ। ਬਾਕੀ ਇਨਕੁਆਇਰੀ ਕਰਾਵਾਂਗੇ। ਸਰਕਾਰ ਦੀ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ। ਪਹਿਲਾਂ ਦੇਖੋ, ਟਾਈਮ ਲੱਗਦਾ ਹੈ, ਪਰਮਿਸ਼ਨ ਲੈਣੀ ਪੈਂਦੀ ਹੈ, ਸਾਰਾ ਸਿਸਟਮ ਹੈਗਾ। ਜਿਹੜਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ, ਬਿਲਕੁਲ ਚਿੰਤਾ ਨਾ ਕਰੋ। 9 ਮਹੀਨੇ ਦੀ ਟਰਮ ਦੇ ਵਿੱਚ ਜਿੰਨੀ ਕੁ ਸਾਡੀ ਡਿਊਟੀ ਬਣਦੀ ਹੈ, ਆਮ ਆਦਮੀ ਪਾਰਟੀ ਦੀ ਸੋਚ ਬਿਲਕੁਲ ਸਹੀ ਹੈ। ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਨਾਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। ਇਨਕੁਆਇਰੀ ਵੱਲੋਂ ਬਿਲਕੁਲ ਚਿੰਤਾ ਨਾ ਕਰੋ। ਅਗਲੀ ਮੀਟਿੰਗ ਦੇ ਵਿੱਚ ਜਦੋਂ ਵੀ ਪ੍ਰੈਸ ਕਾਨਫਰੰਸ ਕਰਾਂਗੇ, ਇਨਕੁਆਇਰੀ ਦਾ ਸਟੇਟਸ ਵੀ ਦੱਸ ਦਾਂਗੇ।